ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਪਿਆਰੇ ਵਿਦਿਆਰਥੀਓ, ਅੱਜ ਜਿਸ ਤਰ੍ਹਾਂ ਕਿ ਤੁਹਾਨੂੰ ਮੁੱਢਲੀ ਸਹਾਇਤਾ ਬਾਰੇ ਦੱਸਣਾ ਹੈ, ਤੁਹਾਡੇ ਸਿਲੇਬਸ ਦੇ ਵਿੱਚ ਵੀ ਮੁੱਢਲੀ ਸਹਾਇਤਾ ਬਾਰੇ ਚੈਪਟਰ ਨੇਗੇ ਫਿਜ਼ੀਕਲ ਦੇ ਅੰਦਰ।
ਇੱਥੇ ਇੱਥੇ ਇੱਥੇ, ਉਰੇ ਉਰੇ ਉਰੇ।
ਤੇ
ਬਸ ਬਸ, ਬਾਹਲਾ ਨਹੀਂ।
ਮੁੱਢਲੀ ਸਹਾਇਤਾ ਕੀ ਹੈ, ਇਹਦਾ ਅਰਥ ਕੀ ਹੈ?
ਖੜ ਜਾ, ਖੜ ਜਾ।
ਮੁੱਢਲੀ ਸਹਾਇਤਾ ਜਿਹੜੀ ਉਹ ਪ੍ਰਾਇਮਰੀ ਹੈਲਪ ਹੈ ਕਿਸੇ ਜ਼ਖਮੀ ਦੀ
ਬਸ ਇੰਨਾ ਕੁ ਉਧਰ ਨੂੰ ਕਰ ਦੋ। ਲੈ ਉਧਰ ਨੂੰ ਹੋਰ ਲੈ ਜਾਓ, ਲੈ ਜਾਓ, ਲੈ ਜਾਓ, ਹੋਰ ਉਧਰ ਨੂੰ, ਹੋਰ ਉਧਰ। ਬਸ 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 ਬਸ, ਇੱਥੇ ਛੱਡ।
ਜਾਂ ਕਿਸੇ ਹਾਦਸਾ ਜਿਸ ਬੰਦੇ ਦੇ ਨਾਲ ਅਚਾਨਕ ਵਾਪਰ ਗਿਆ, ਨੇੜੇ ਤੇੜੇ ਕੋਈ ਡਾਕਟਰ ਨਹੀਂ, ਕੋਈ ਡਿਸਪੈਂਸਰੀ ਨਹੀਂ, ਕੋਈ ਹਸਪਤਾਲ ਨਹੀਂ, ਉਸ ਹਾਦਸੇ ਤੋਂ ਲੈ ਕੇ ਹਸਪਤਾਲ ਤੱਕ ਪਹੁੰਚਣ ਲਈ, ਡਾਕਟਰ ਤੱਕ ਪਹੁੰਚਣ ਦੇ ਦੌਰਾਨ ਉਹਨੂੰ ਜਿਹੜੀ ਸਹਾਇਤਾ ਦਿੱਤੀ ਜਾ ਸਕਦੀ ਹੈ, ਉਹ ਮੁੱਢਲੀ ਸਹਾਇਤਾ ਕਹਾਉਂਦੀ ਹੈ। ਉਹ ਉਪਾਅ, ਉਹ ਤਰੀਕੇ ਜਿਹੜੇ ਅਸੀਂ ਵਰਤ ਕੇ ਉਸ ਨੂੰ ਜਾਨ ਦੇ ਖਤਰੇ ਤੋਂ ਬਚਾਇਆ ਜਾਵੇ। ਅਚਾਨਕ ਜਿਸ ਤਰ੍ਹਾਂ ਕਿ ਅਸੀਂ ਆਮ ਤੌਰ ਤੇ ਕਹਿੰਦੇ ਨੇ ਵੀ ਮੂੰਹ 'ਚ ਪਾਣੀ ਪਾ ਦੇਣਾ, ਕਿਸੇ ਦਾ ਸਾਹ ਔਖਾ, ਜਾਨ ਤੇ ਬਣ ਆਈ, ਤਾਂ ਉਹ ਜਿਹੜੇ ਇੱਕ ਜਿਹੜੀ ਸਹਾਇਤਾ ਹੈ ਡਾਕਟਰ ਦੇ ਆਉਣ ਤੋਂ ਪਹਿਲਾਂ ਦੀ, ਤਾਂ ਕਿ ਮਰੀਜ਼ ਨੂੰ ਡਾਕਟਰ ਤੱਕ ਪਹੁੰਚਣ ਤੱਕ ਉਹਨੂੰ ਬਚਾਇਆ ਜਾ ਸਕੇ, ਤਾਂ ਕਿ ਉਹ ਡਾਕਟਰ ਦੇ ਹੱਥਾਂ 'ਚ ਜਾਣ ਵੇਲੇ ਉਹਨੂੰ ਪੂਰੀ ਤਰ੍ਹਾਂ ਡਾਕਟਰੀ ਇਲਾਜ ਮਿਲੇ ਤੇ ਉਹਦੀ ਜਾਨ ਬਚ ਸਕੇ, ਇਹ ਇਹਨੂੰ ਮੁੱਢਲੀ ਸਹਾਇਤਾ ਕਿਹਾ ਜਾਂਦਾ ਹੈਗਾ। ਤੇ ਇਹਦੇ ਨਿਰਮਾਤਾ ਕੌਣ ਨੇ? ਏ ਓ ਹਿਊਮ। ਏ ਓ ਹਿਊਮ, ਜਿਨ੍ਹਾਂ ਨੇ ਮੁੱਢਲੀ ਸਹਾਇਤਾ ਦੀ ਨੀਂਹ ਰੱਖੀ, ਜਿਨ੍ਹਾਂ ਨੇ ਪਹਿਲੀ ਦੂਜੀ ਸੰਸਾਰ ਦੇ ਵੇਲੇ ਜ਼ਿਆਦਾ ਇਸ ਦੀ ਲੋੜ ਪਈ, ਜਦੋਂ ਕਿ ਸੰਸਾਰ ਜੰਗਾਂ ਹੋਈਆਂ, ਲੱਖਾਂ ਦੀ ਗਿਣਤੀ ਦੇ ਵਿੱਚ ਕੈਜੁਅਲਟੀਜ਼ ਹੋਈਆਂ, ਬੰਬ ਗੋਲਿਆਂ ਗੋਲੀਆਂ ਦੇ ਨਾਲ ਸੰਸਾਰ ਜੰਗ ਦੇ ਵਿੱਚ, ਵਰਲਡ ਵਾਰ ਦੇ ਵਿੱਚ ਬੰਦੇ ਜ਼ਖਮੀ ਹੋਏ ਤਾਂ ਏ ਓ ਹਿਊਮ ਨੇ ਕੁਝ ਬੰਦਿਆਂ ਨੂੰ ਟ੍ਰੇਨਡ ਕਰਕੇ ਉਹਨਾਂ ਨੂੰ ਇਸ ਕੰਮ ਤੇ ਲਗਾਇਆ ਵੀ ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ ਔਰ ਹਸਪਤਾਲ ਪਹੁੰਚਾਇਆ ਜਾ ਸਕੇ। ਉੱਥੋਂ ਇਸ ਦੀ ਰੈੱਡ ਕਰਾਸ ਦੀ ਮੁੱਢਲੀ ਸਹਾਇਤਾ ਦੀ ਨੀਂਹ ਰੱਖੀ ਗਈ। ਰੈੱਡ ਕਰਾਸ ਨਾਂ ਦੀ ਸੰਸਥਾ ਹੈ, ਤੁਸੀਂ ਦੇਖਿਆ ਹੋਣਾ ਇੱਕ ਲਾਲ ਨਿਸ਼ਾਨ ਹੈ ਜਿਹੜਾ ਰੈੱਡ ਕਰਾਸ ਦਾ ਹੁੰਦਾ ਹੈ, ਹਸਪੀਟਲ ਦਾ ਵੀ ਇਹ ਨਿਸ਼ਾਨ ਹੈ। ਰੈੱਡ ਕਰਾਸ ਹੈ ਜਿਹੜੀ, ਉਹਦੇ ਕੈਂਪ ਲੱਗਦੇ ਨੇਗੇ ਸਕੂਲਾਂ 'ਚ, ਵਿਦਿਆਰਥੀਆਂ ਨੂੰ ਜਿਸ ਤਰ੍ਹਾਂ ਐਨ ਸੀ ਸੀ ਹੁੰਦੀ ਆ, ਸਕਾਊਟਿੰਗ ਹੁੰਦੀ ਹੈ, ਇਸ ਤਰ੍ਹਾਂ ਕਰਕੇ ਟ੍ਰੇਨ ਕੀਤਾ ਜਾਂਦਾ। ਉਹਨਾਂ ਦਾ ਵਿਸ਼ੇਸ਼ ਇੱਕ ਸਲੂਟ ਹੈ, ਜਿਸ ਤਰ੍ਹਾਂ ਕਿ ਆ ਆ ਉਂਗਲ ਹੈ ਜਿਹੜੀ ਚੀਚੀ, ਇਹਨੂੰ ਨੱਪ ਕੇ ਇਸ ਤਰ੍ਹਾਂ ਦਾ ਉਹਨਾਂ ਦਾ ਸਲੂਟ ਹੈ। ਵਿਸ਼ੇਸ਼ ਕਿਸਮ ਦੀ ਉਹਨਾਂ ਦੀ ਵਰਦੀ ਹੈ ਖਾਕੀ ਰੰਗ ਦੀ, ਵਿਸ਼ੇਸ਼ ਕਿਸਮ ਦੇ ਬੈਜ ਨੇ। ਸਕੂਲਾਂ ਦੇ ਵਿੱਚ ਉਹਨਾਂ ਨੂੰ ਟ੍ਰੇਨਡ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਸਰਟੀਫਿਕੇਟ ਮਿਲਦੇ ਨੇ। ਜਿਨ੍ਹਾਂ ਨੇ ਫੌਜ ਦੇ ਵਿੱਚ ਜਾਣਾ, ਜਿਨ੍ਹਾਂ ਨੇ ਪੁਲਿਸ ਦੇ ਵਿੱਚ ਜਾਣਾ, ਜਿਨ੍ਹਾਂ ਨੇ ਬੱਸ ਕੰਡਕਟਰ ਲੱਗਣਾ, ਡਰਾਈਵਰ ਲੱਗਣਾ ਜਾਂ ਹੋਰ ਕਈ ਮਹਿਕਮਿਆਂ ਦੇ ਵਿੱਚ, ਉਹ ਸਰਟੀਫਿਕੇਟ ਦੀ ਵੈਲਿਊ ਹੈਗੀ ਹੈ ਵੀ ਤਾਂ ਕਿ ਉਹ ਰੈੱਡ ਕਰਾਸ ਦੀ ਟ੍ਰੇਨਿੰਗ ਪ੍ਰਾਪਤ ਹੋਣ, ਮੁੱਢਲੀ ਸਹਾਇਤਾ ਦੀ ਟ੍ਰੇਨਿੰਗ ਪ੍ਰਾਪਤ ਹੋਣ, ਤਾਂ ਕਰਕੇ ਜੇ ਕਿਸ ਕਿਸਮ ਦੀ ਕੈਜੁਅਲਟੀ ਹੋਵੇ ਉੱਥੇ ਉਹ ਆਪਦਾ ਤਾਂ ਬਚਾਅ ਕਰਨਗੇ ਹੀ ਤੇ ਹੋਰਾਂ ਦਾ ਵੀ ਬਚਾਅ ਕੀਤਾ ਜਾ ਸਕੇ। ਦੋ ਚਾਰ ਮਿੰਟ ਇਹਦੇ ਉੱਤੇ ਮੈਂ ਲੈਣੇ ਨੇ। ਮੇਰਾ ਇਹਦੇ ਨਾਲ ਬਚਪਨ ਤੋਂ ਸੰਬੰਧ ਹੈ, ਕਿਉਂਕਿ ਦੋ ਕਿਤਾਬਾਂ ਛੋਟੀਆਂ ਛੋਟੀਆਂ ਮੇਰੇ ਘਰੇ ਸੀ, ਮੈਂ ਉਹਨਾਂ ਨੂੰ ਦੇਖਦਾ, ਕਦੇ ਵਿੱਚ ਵਿੱਚ ਪੜ੍ਹਦਾ ਸੀ। ਉਹਦੇ ਵਿੱਚ ਏ ਓ ਹਿਊਮ ਦੀ ਫੋਟੋ ਹੁੰਦੀ ਸੀ। ਮੇਰੇ ਫਾਦਰ ਸਾਹਿਬ ਕਰਮ ਸਿੰਘ ਜੀ ਰਸੀਆ, ਜਿਹੜੇ ਬੜਬੜ ਸਕੂਲ ਦੇ ਵਿੱਚ ਲੰਮਾ ਸਮਾਂ ਪੜ੍ਹਾਇਆ ਜਿਨ੍ਹਾਂ ਨੇ, ਉਹ ਟ੍ਰੇਨਡ ਸੀਗੇ ਰੈੱਡ ਕਰਾਸ ਦੇ ਮੁੱਢਲੀ ਸਹਾਇਤਾ ਦੇ। ਉਹਨਾਂ ਨੇ ਬਹੁਤ ਸਾਰੇ ਬੱਚਿਆਂ ਦੇ ਕੈਂਪ ਲਾਏ ਤਾਰਾ ਦੇਵੀ ਜਾਂ ਪਹਾੜਾਂ ਦੇ ਵਿੱਚ, ਫਰੀਦਕੋਟ, ਔਰ ਸਕੂਲਾਂ ਦੇ ਵਿੱਚੋਂ ਜਾਂਦੇ ਸੀਗੇ ਟ੍ਰੇਨਿੰਗ ਦੇਣ। ਮੇਰੇ ਸਕੂਲ ਦੇ ਵਿੱਚ ਵੀ ਬਹਾਦਰਪੁਰ ਆਉਂਦੇ ਸੀਗੇ ਔਰ ਮੇਰਾ ਵੀ ਸਰਟੀਫਿਕੇਟ ਬਣਿਆ ਬਾਕਾਇਦਾ ਨਾਲ, ਨਾਲੇ ਲੈਕਚਰ ਦਿੰਦੇ, ਨਾਲੇ ਜਿਹੜੀਆਂ ਉਹਦੀਆਂ ਜਿਹੜੇ ਤਰੀਕੇ ਨੇਗੇ ਉਹ ਸਮਝਾਉਂਦੇ, ਜਿਸ ਤਰ੍ਹਾਂ ਨਕਲੀ ਸਾਹ ਦੇਣਾ, ਥੋੜਾ ਆਪਾਂ ਕਰਕੇ ਵੀ ਦਿਖਾਵਾਂਗੇ ਤੁਹਾਨੂੰ। ਔਰ ਤੇ ਜਿਸ ਤਰ੍ਹਾਂ ਇੱਕ ਵਿਸ਼ੇਸ਼ ਕਿਸਮ ਦਾ ਦੋ ਜਾਣੇ ਮਰੀਜ਼ ਨੂੰ ਕਿਸ ਤਰ੍ਹਾਂ ਬਾਹਾਂ ਦੀ ਕੀ ਟੈਕਨੀਕ ਹੈ ਵੀ ਉਹਨੂੰ ਬਿਠਾ ਕੇ ਚੱਕ ਕੇ ਲਿਜਾਣ।
ਉਹਨਾਂ ਦੀ ਗਲੰਬੜੀ ਪਾਉਣ ਦੀ ਜਾਣੀ ਕੀ ਟੈਕਨੀਕ ਆ ਜਿਹਦੇ ਤੇ ਬਿਠਾ ਕੇ ਉਹਨਾਂ ਨੇ ਇੱਕ ਦੂਜੇ ਦੋ ਜਾਣਿਆਂ ਨੇ ਲਿਜਾਣਾ, ਜਾਂ ਕੁਛ ਗੰਢਾਂ ਨੇ ਜਿਹੜੀਆਂ ਉਹ ਵੀ ਇਹ 'ਚ ਵਿਸ਼ੇਸ਼ ਹੁੰਦੀਆਂ ਨੇ ਵੀ ਉਹ ਗੰਢਾਂ ਅਸੀਂ ਕੋਈ ਫਰਜ਼ ਕਰੋ ਗਲ ਦੇ ਵਿੱਚ ਬੰਗਣਾ ਪਾਉਣਾ ਜਾਂ ਕਿਸ ਤਰ੍ਹਾਂ ਕੋਈ ਉਹ ਦੇਣੀਆਂ ਨੇ, ਉਹ ਵੀ ਨੇ। ਇੱਕ ਸੱਪ ਦੇ ਕੱਟੇ ਦਾ ਇਲਾਜ ਆ, ਉਹ ਵੀ ਆ। ਅਚਾਨਕ ਸੱਪ ਨੇ ਕਿਤੇ ਖੇਤ ਬੰਨੇ, ਕਿਤੇ ਬਾਹਰ ਘਰ ਦੇ ਅੰਦਰ ਕੱਟ ਲਿਆ ਤੇ ਉਹ ਉਹਦਾ ਜ਼ਹਿਰ ਬਹੁਤ ਤੇਜ਼ੀ ਨਾਲ ਚੜ੍ਹਦਾ ਹੈ, ਤਾਂ ਉਹਦੇ ਬਾਰੇ ਵੀ ਉਹਦਾ ਬਚਾਅ ਕਿਵੇਂ ਕਰਨਾ ਜਿੰਨਾ ਚਿਰ ਅਸੀਂ ਡਾਕਟਰ ਤੱਕ ਨਹੀਂ ਪਹੁੰਚਦੇ, ਇਹ ਮੁੱਢਲੀ ਸਹਾਇਤਾ ਦੇ ਵਿੱਚ ਆਉਂਦਾ। ਮੇਰੇ ਫਾਦਰ ਸਾਹਿਬ ਨੇ, ਪਿਤਾ ਜੀ ਨੇ ਬਹੁਤ ਬੰਦਿਆਂ ਦੀਆਂ ਜਾਨਾਂ ਬਚਾਈਆਂ ਸੀਗੀਆਂ ਬੜਬਰ, ਕਿਉਂਕਿ ਜਦੋਂ ਇੱਕ ਰੋਡ ਦੇ ਉੱਤੇ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਤਾਂ ਉਹ ਭੱਜ ਕੇ ਜਾਂਦੇ, ਕੋਲ ਡਿਸਪੈਂਸਰੀ ਨੇੜੇ ਸੀ, ਪਰ ਉੱਥੇ ਜਾਣ ਤੋਂ ਪਹਿਲਾਂ ਉਹਨਾਂ ਨੂੰ ਸਾਹ ਦੇਣਾ ਜਾਂ ਕਿਸ ਤਰ੍ਹਾਂ। ਇੱਕ ਵੀਡੀਓ ਸੀਗੇ ਆਪਣੇ ਲੌਂਗੋਵਾਲ ਦੇ, ਉਹ ਸਕੂਟਰ ਤੇ ਜਾ ਰਹੇ ਸੀ, ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹਨਾਂ ਦੀ ਜਾਨ ਬਚਾਈ। ਇੱਕ ਵਾਰ ਉਹਨਾਂ ਦੇ ਬੇਟੇ ਪ੍ਰਿੰਸੀਪਲ ਸੀਗੇ ਫਤਿਹਗੜ੍ਹ ਮਾਤਾ ਗੁਜਰੀ ਕਾਲਜ ਦੇ ਵਿੱਚ, ਉੱਥੋਂ ਰਿਟਾਇਰ ਸੀਗੇ। ਰਣਵੀਰ ਕਾਲਜ ਦੇ ਵਿੱਚ ਅਸੀਂ ਗਏ ਵੋਟਾਂ ਪਾਉਣ ਸੈਨੇਟ ਦੀਆਂ, ਉੱਥੇ ਨਾਲ ਦੇ ਪ੍ਰੋਫੈਸਰ ਨੇ ਜਦੋਂ ਦੱਸਿਆ ਵੀ ਇਹ ਕਰਮ ਸਿੰਘ ਰਸੀਆ ਜੀ ਦੇ ਲੜਕੇ ਨੇ, ਤਾਂ ਉਹਨਾਂ ਨੇ ਮੇਰਾ ਬਹੁਤ ਸਤਿਕਾਰ ਕੀਤਾ, ਕਿਉਂਕਿ ਉਹਨਾਂ ਨੇ ਉਹਨਾਂ ਦੇ ਫਾਦਰ ਦੀ ਜਾਨ ਬਚਾਈ ਸੀ। ਤਾਂ ਮੈਂ ਬਾਹਲੀ ਡਿਟੇਲ ਨਹੀਂ ਕਰਦਾ, ਇੱਕ ਮੈਂ ਮੇਨ ਤੁਹਾਨੂੰ ਗੱਲ ਦੱਸਾਂ, ਅਸਲ ਦੇ ਵਿੱਚ ਮੁੱਢਲੀ ਸਹਾਇਤਾ ਦਾ ਪਿਤਾਮਾ ਕੌਣ ਹੈ? ਉਹ ਸਾਡੇ ਹੀ ਪੰਜਾਬ ਦੇ ਵਿੱਚ, ਸਾਡੇ ਹੀ ਭਾਰਤ ਦੇਸ਼ ਦੇ ਵਿੱਚ ਦਸਵੇਂ ਪਾਤਸ਼ਾਹ ਦੇ ਜਿਹੜੇ ਸਿੱਖ ਨੇ, ਭਾਈ ਕਨ੍ਹਈਆ ਜੀ, ਉਹ ਅਸਲ ਦੇ ਵਿੱਚ ਮੁੱਢਲੀ ਸਹਾਇਤਾ ਉਹਨਾਂ ਨੇ ਸ਼ੁਰੂ ਕੀਤੀ। ਕਿਉਂਕਿ ਜਿਹੜੀ ਰੈੱਡ ਕਰਾਸ ਦੀ ਸੰਸਥਾ ਹੈ ਜਾਂ ਮੁੱਢਲੀ ਸਹਾਇਤਾ ਹੈ, ਇਹ ਜਦੋਂ ਭਿਆਨਕ ਜੰਗਾਂ ਲੱਗਦੀਆਂ ਨੇ ਉਦੋਂ ਉਹ ਵਿਸ਼ੇਸ਼ ਜਿਹੜੇ ਰੈੱਡ ਕਰਾਸ ਦੇ ਵਰਕਰ ਨੇ ਵਿਸ਼ੇਸ਼ ਵਰਦੀ ਪਾ ਕੇ ਜੰਗ ਦੇ ਮੈਦਾਨ ਦੇ ਵਿੱਚ ਜਾਂਦੇ ਨੇ ਔਰ ਜ਼ਖਮੀਆਂ ਦੀ ਸਹਾਇਤਾ ਕਰਦੇ ਨੇ, ਉਹਨਾਂ ਨੂੰ ਮੁੱਢਲੀ ਸਹਾਇਤਾ ਦਿੰਦੇ ਨੇ। ਤੇ ਇਹਦੇ ਵਿੱਚ ਵਰਲਡ ਦਾ ਇੱਕ ਦੇਸ਼ਾਂ ਦਾ ਕਾਨੂੰਨ ਹੈ, ਜੇ ਕੋਈ ਰੈੱਡ ਕਰਾਸ ਦਾ ਵਰਕਰ ਆ, ਉਹਨੇ ਵਰਦੀ ਪਾਈ ਆ, ਉਹਨੇ ਆਪਣਾ ਨਿਸ਼ਾਨ ਦਿਖਾਇਆ, ਉਹ ਜੰਗ ਦੇ ਮੈਦਾਨ 'ਚ ਸਭ ਨੂੰ ਪਤਾ ਹੈ, ਇੱਧਰਲੀ ਫੌਜ ਨੂੰ ਵੀ ਤੇ ਦੁਸ਼ਮਣ ਫੌਜ ਨੂੰ ਵੀ, ਇੱਕ ਦੂਜੇ ਨੂੰ ਪਤਾ ਹੈ ਵੀ ਇਹ ਰੈੱਡ ਕਰਾਸ ਦੇ ਬੰਦੇ ਨੇ, ਜ਼ਖਮੀਆਂ ਨੂੰ ਸੰਭਾਲਣਗੇ, ਉਹਨਾਂ ਨੂੰ ਕੋਈ ਗੋਲੀ ਨਹੀਂ ਮਾਰਦਾ, ਕੋਈ ਕੁਛ ਨਹੀਂ ਕਹਿੰਦਾ, ਉਹ ਚੱਲਦੀ ਜੰਗ 'ਚ ਵੀ ਜਾ ਸਕਦੇ ਨੇ, ਉਹਨਾਂ ਨੂੰ ਕੋਈ ਨੁਕਸਾਨ ਪਹੁੰਚਾਉਣ ਦਾ ਯਤਨ ਨਹੀਂ ਕਰਦਾ, ਕਿਉਂਕਿ ਉਹ ਸਰਬ ਸਾਂਝੇ ਹੁੰਦੇ ਨੇਗੇ, ਚਾਹੇ ਉਹ ਕਿਸੇ ਦੇਸ਼ ਦੇ ਹੋਣ। ਤਾਂ ਇਸ ਤਰ੍ਹਾਂ ਇਸ ਦਾ ਅਸਲ ਨੀਂਹ ਭਾਈ ਕਨ੍ਹਈਆ ਜੀ ਨੇ ਰੱਖੀ। ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਜੰਗ ਹੋ ਰਿਹਾ ਸੀ ਤਾਂ ਗੁਰੂ ਜੀ ਦੇ ਸਿੱਖ ਭਾਈ ਕਨ੍ਹਈਆ ਜੀ, ਜਿਹੜੇ ਪਹਿਲਾਂ ਲੰਗਰ ਦੇ ਵਿੱਚ ਮਸ਼ਕ ਨਾਲ ਪਾਣੀ ਢੋਣ ਦਾ ਦਰਿਆ ਦੇ ਉੱਤੋਂ, ਸਤਲੁਜ ਦਰਿਆ ਤੋਂ ਕੰਮ ਕਰਦੇ ਸੀਗੇ, ਉੱਥੋਂ ਮਸ਼ਕ ਭਰ ਲਿਆਉਂਦੇ ਔਰ ਉੱਥੇ ਲੰਗਰ ਦੇ ਵਿੱਚ ਪਾਣੀ ਵਰਤਾਉਂਦੇ ਜਾਂ ਭੁੱਖਿਆਂ ਪਿਆਸਿਆਂ ਨੂੰ ਪਾਣੀ ਵਰਤਾਉਂਦੇ। ਉਹਨਾਂ ਨੇ ਜੰਗ ਦੇ ਵਿੱਚ ਜਾ ਕੇ ਉਹਨਾਂ ਨੇ ਮਸ਼ਕ ਨਾਲ ਪਾਣੀ ਪਿਆਉਣਾ ਸ਼ੁਰੂ ਕਰਤਾ। ਜੇ ਜਿੱਧਰੋਂ ਵੀ ਆਵਾਜ਼ ਆਉਂਦੀ, ਚਾਹੇ ਉਹ ਕੋਈ ਮੁਗਲ ਹੁੰਦਾ, ਮੁਸਲਮਾਨ ਫੌਜ ਦਾ ਸਿਪਾਹੀ ਹੁੰਦਾ, ਚਾਹੇ ਕੋਈ ਸਿੱਖ ਹੁੰਦਾ, ਹਿੰਦੂ ਹੁੰਦਾ, ਉਹ ਜਿੱਥੋਂ ਵੀ ਉਹਨਾਂ ਨੂੰ ਪਾਣੀ ਦੀ ਕੋਈ ਜ਼ਖਮੀ ਹੋ ਕੇ ਡਿੱਗਦਾ ਆਵਾਜ਼ ਆਉਂਦੀ, ਉੱਥੋਂ ਜਾ ਕੇ ਆਪਦੀ ਮਸ਼ਕ ਦਾ ਮੂੰਹ ਖੋਲ੍ਹਦੇ, ਪਾਣੀ ਪਿਆਉਂਦੇ। ਸਿੱਖਾਂ ਨੇ ਸ਼ਿਕਾਇਤ ਕਰਤੀ ਗੁਰੂ ਗੋਬਿੰਦ ਸਿੰਘ ਜੀ ਪਾਸ ਵੀ ਮਹਾਰਾਜ ਤੁਹਾਡਾ ਸਿੱਖ ਹੈ, ਉਹ ਸਾਡੇ ਦੁਸ਼ਮਣਾਂ ਨੂੰ ਪਾਣੀ ਪਿਆ ਪਿਆ ਕੇ ਤਕੜੇ ਕਰੀ ਜਾਂਦਾ, ਉਹ ਮੁੜ ਕੇ ਉੱਠ ਕੇ ਫੇਰ ਸਾਡੇ ਨਾਲ ਲੜਨ ਲੱਗ ਜਾਂਦੇ ਨੇ, ਇਸ ਤਰ੍ਹਾਂ ਸਾਡੀ ਫੌਜ ਦੀ ਹਾਰ ਹੋ ਜੂ। ਗੁਰੂ ਸਾਹਿਬ ਨੇ ਭਾਈ ਕਨ੍ਹਈਆ ਜੀ ਨੂੰ ਬੁਲਾਇਆ ਔਰ ਪੁੱਛਿਆ ਵੀ ਕਨ੍ਹਈਆ ਜੀ, ਤੁਸੀਂ ਇਸ ਤਰ੍ਹਾਂ ਦੁਸ਼ਮਣਾਂ ਨੂੰ ਪਾਣੀ ਪਿਲਾ ਰਹੇ ਹੋ, ਸਾਨੂੰ ਸ਼ਿਕਾਇਤ ਆਈ ਹੈ ਤੁਹਾਡੀ, ਇਹ ਕੀ ਗੱਲ ਹੈ? ਤਾਂ ਮਹਾਰਾਜ ਨੂੰ ਭਾਈ ਕਨ੍ਹਈਆ ਜੀ ਨੇ ਕਿਹਾ ਵੀ ਮਹਾਰਾਜ, ਸਾਨੂੰ ਤਾਂ ਉੱਥੇ ਕੋਈ ਦੁਸ਼ਮਣ ਨਹੀਂ ਨਜ਼ਰ ਆਉਂਦਾ ਹੈਗਾ, ਜਿੱਥੋਂ ਵੀ ਪਾਣੀ ਦੀ ਆਵਾਜ਼ ਆਉਂਦੀ ਹੈ ਅਸੀਂ ਪਾਣੀ ਪਿਲਾਣਾ, ਮੈਨੂੰ ਤਾਂ ਤੁਹਾਡਾ ਹੀ ਆਪ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਮੁੱਖ ਹੀ ਦਿਖਦਾ ਹੈਗਾ, ਸਾਰੇ ਪਾਸੇ ਤੁਹਾਡਾ ਹੀ ਮੁੱਖ ਨਜ਼ਰ ਆਉਂਦਾ ਹੈਗਾ ਮੈਨੂੰ ਤਾਂ, ਇਸ ਕਰਕੇ ਮੈਂ ਤਾਂ ਕਿਸੇ ਦੁਸ਼ਮਣ ਨੂੰ ਪਾਣੀ ਪਿਆ ਨਹੀਂ ਰਿਹਾ। ਇਸ ਗੱਲ ਤੋਂ ਗੁਰੂ ਗੋਬਿੰਦ ਸਿੰਘ ਜੀ ਖੁਸ਼ ਹੋਏ। ਉਹਨਾਂ ਨੇ ਨਾਲ ਕੀ ਕਿਹਾ, ਇੱਕ ਮੱਲਮ ਦੀ ਡੱਬੀ ਤੇ ਪੱਟੀਆਂ ਦਿੱਤੀਆਂ ਵੀ ਤੂੰ ਉਹਨਾਂ ਦੀ ਮੱਲਮ ਪੱਟੀ ਵੀ ਕਰਿਆ ਕਰ। ਇੱਥੋਂ ਇਹ ਨੀਂਹ ਰੱਖੀ ਜਿਹੜੀ ਸਮਾਂ ਪਾ ਕੇ ਸੈਂਕੜੇ ਸਾਲਾਂ ਦੇ ਬਾਅਦ ਡਾਕਟਰ ਏ ਓ ਏ ਓ ਹਿਊਮ ਨੇ ਰੈੱਡ ਕਰਾਸ ਦੀ ਸੰਸਥਾ ਬਣਾਈ ਔਰ ਮੁੱਢਲੀ ਸਹਾਇਤਾ ਦੀ ਨੀਂਹ ਰੱਖੀ। ਤਾਂ ਇੱਕ ਦੋ ਤਿੰਨ ਗੱਲਾਂ ਮੈਂ ਹੋਰ ਤੁਹਾਨੂੰ ਦੱਸਦਾ। ਇੱਕ ਤਾਂ ਜਿਹੜਾ ਹੈਗਾ ਉਹ ਕਰਕੇ ਦਿਖਾਵਾਂਗੇ ਇੱਥੇ ਬੱਚਿਆਂ ਦਾ ਵੀ ਕਿਸ ਤਰ੍ਹਾਂ ਲਿਜਾਣਾ ਹੈ, ਇਸ ਤਰ੍ਹਾਂ ਆਪਣੇ ਬਾਹਾਂ ਦੇ ਉੱਤੇ ਬਿਠਾ ਕੇ ਬੰਦੇ ਨੂੰ ਦੋ ਜਣਿਆਂ ਨੇ, ਇਹ ਗੱਲ ਹੈ। ਦੂਸਰੀ ਹੈਗੀ ਹੈ ਗੰਢਾਂ ਨੇ ਕੁਛ। ਤੀਸਰੀ ਸੱਪ ਦੇ ਕੱਟੇ ਦਾ ਹੈਗਾ। ਜਿਸ ਤਰ੍ਹਾਂ ਮੇਰੇ ਫਾਦਰ ਸਾਹਿਬ ਦੱਸਦੇ ਹੁੰਦੇ ਸੀਗੇ, ਇੱਕ ਗੱਲ ਇਹ ਹੈ ਵੀ ਬਹੁਤ ਸੱਪ ਨੇ ਜਿਹੜੇ ਜ਼ਹਿਰੀਲੇ ਨਹੀਂ ਹੁੰਦੇ, ਜਿਹੜੇ ਜਿਹਨੂੰ ਜਿਵੇਂ ਆਪਾਂ ਖੇਤਾਂ 'ਚ ਆਮ ਕਹਿ ਦਿੰਦੇ ਆ ਪੀਲੇ ਰੰਗ ਦੇ ਜਾਂ ਹੋਰ ਹਰੇ ਡੱਡੂ ਖਾਣੇ ਸੱਪ ਕਹਿ ਦਿੰਦੇ ਆ, ਉਹਨਾਂ 'ਚ ਜ਼ਹਿਰ ਨਹੀਂ ਹੁੰਦੀ, ਲੇਕਿਨ ਬੰਦਾ ਦਹਿਲ ਕੇ ਦਹਿਲ ਬਹੁਤ ਜਾਂਦਾ ਸੱਪ ਦੇ ਡੰਗੇ ਨਾਲ ਵੀ ਮੈਨੂੰ ਤਾਂ ਹੁਣ ਜ਼ਹਿਰ ਚੜ੍ਹ ਗਿਆ, ਉਹਦੇ ਨਾਲ ਮਰ ਜਾਂਦਾ। ਤੇ ਰੁੱਖਾਂ ਦੇ ਵਿੱਚ ਵੀ ਇੱਕ ਬਾਬਾ ਜੀ ਸੀਗੇ, ਇੱਕ ਦੋ ਵਾਰ ਉਹਨਾਂ ਕੋਲੇ ਜਾਣ ਦਾ ਮੌਕਾ ਮਿਲਿਆ, ਜਿਹੜੇ ਪੱਚ ਲਾ ਲਾ ਕੇ ਜ਼ਹਿਰ ਕੱਢਦੇ ਸੀ, ਸੱਪਾਂ ਦਾ ਇਲਾਜ ਕਰਦੇ ਸੀ। ਹੁਣ ਉਹਨਾਂ ਦੇ ਪੁੱਤ ਪੋਤੇ ਨੇ ਜਿਹੜੇ ਉਹ ਕੰਮ ਕਰਦੇ ਨੇ, ਉਹ ਗੁਜ਼ਰ ਗਏ। ਤਾਂ ਸੱਪ ਦੇ ਡੰਗੇ ਦੇ ਉੱਤੇ ਕੀ ਆ, ਉਹ ਜਿਹੜਾ ਹੈਗਾ ਬਾਂਹ ਨੂੰ ਬੰਨਣ ਦਾ ਤਰੀਕਾ ਹੁੰਦਾ ਵੀ ਜਿੱਥੇ ਇੱਥੇ ਹੱਥ ਤੇ ਡੰਗ ਮਾਰਿਆ ਤਾਂ ਇੱਥੋਂ ਬੰਨ੍ਹ ਦੋ ਜਾਂ ਇੱਥੋਂ ਬੰਨ੍ਹ ਦੋ, ਉਹ ਉਹਦੇ ਨਾਲ ਜ਼ਹਿਰ ਤੇਜ਼ੀ ਨਾਲ ਤਾਹਾਂ ਨਾ ਚੜ੍ਹੇ, ਖੂਨ ਦੇ ਰੁਕਾਵਟ, ਪਰ ਬਿਲਕੁਲ ਬੰਨ੍ਹ ਕੇ ਵੀ ਨਹੀਂ ਰੱਖਣਾ, ਫੇਰ ਵਿੱਚ ਦੀ ਉਹਨੂੰ ਖੋਲ੍ਹ ਦੇਣਾ, ਫੇਰ ਬੰਨ੍ਹ ਦੇਣਾ, ਫੇਰ ਖੋਲ੍ਹ ਦੇਣਾ, ਇਸ ਤਰ੍ਹਾਂ ਕਰਕੇ ਜਿੰਨਾ ਚਿਰ ਅਸੀਂ ਡਾਕਟਰ ਤੱਕ ਪਹੁੰਚਦੇ ਨਹੀਂ ਹੈਗੇ। ਜਾਂ ਘਬਰਾਓ ਨਾ, ਤੇਜ਼ ਨਾ ਦੌੜੋ, ਤਾਂ ਉਹਦੇ ਨਾਲ ਸਾਹ ਤੇਜ਼ ਚੱਲਦਾ, ਖੂਨ ਦਾ ਸਰਕਲ ਤੇਜ਼ ਚੱਲਦਾ, ਤਾਂ ਉਹਦੇ ਨਾਲ ਜਿਹੜਾ ਹੈਗਾ ਤੇਜ਼ੀ ਨਾਲ ਜ਼ਹਿਰ ਦਿਮਾਗ ਨੂੰ ਚੜ੍ਹਦਾ ਹੈਗਾ। ਤੇ ਭੱਜੋ ਨਾ, ਜੇ ਸੱਪ ਨੇ ਡੰਗ ਮਾਰਿਆ ਆਰਾਮ ਨਾਲ ਤੁਰੋ, ਘਬਰਾਓ ਨਾ, ਖੂਨ ਦਾ ਸਰਕਲ ਤਾਂ ਕਿ ਤੇਜ਼ ਨਾ ਹੋਵੇ, ਜ਼ਹਿਰ ਛੇਤੀ ਨਾ ਚੜ੍ਹੇ ਔਰ ਡਾਕਟਰ ਤੱਕ ਪਹੁੰਚੇ। ਤਰੀਕੇ ਨੇ ਕੁਛ। ਇੱਕ ਮੈਂ ਆਮ ਹੀ ਇੱਥੇ ਬੱਚਿਆਂ ਨੂੰ ਕਈ ਵਾਰੀ ਹੋ ਜਾਂਦਾ ਜਾਂ ਮੈਨੂੰ ਵੀ ਹੋ ਜਾਂਦਾ, ਕਰ ਦੇਣਾ, ਮੱਖੀ ਲੜ ਜਾਂਦੀ ਹੈ ਜਾਂ ਭਰਿੰਡ ਲੜ ਜਾਂਦੀ ਆ, ਮਖਿਆਲ ਦੀ ਮੱਖੀ ਲੜ ਜਾਂਦੀ ਹੈਗੀ, ਉਹਦੇ ਵਾਸਤੇ ਆਮ ਤੌਰ ਤੇ ਹੁੰਦਾ ਵੀ ਕੜਾ ਘਸਾਉਣਾ ਜਾਂ ਨਿੰਬੂ ਦਾ ਅਚਾਰ ਲਾ ਲੈਂਦੇ ਨੇ। ਤਾਂ ਇੱਕ ਉਹ ਬਜ਼ੁਰਗਾਂ ਦਾ ਦੱਸਿਆ ਹੋਇਆ, ਜਦੋਂ ਮੈਨੂੰ ਹੋਵੇ ਜਾਂ ਕਿਸੇ ਬੱਚੇ ਨੂੰ ਇੱਥੇ ਹੋ ਜੇ ਸਕੂਲ ਦੇ ਵਿੱਚ, ਤਾਂ ਮੈਂ ਉਹੀ ਕਹਿਣਾ ਵੀ ਪਾਣੀ ਪੀ ਲਓ ਉਹਦੀ ਵੱਧ ਤੋਂ ਵੱਧ। ਜੇ ਜ਼ਹਿਰ ਚੜ੍ਹ ਗਈ, ਘੱਟੋ ਘੱਟ ਦੋ ਤਿੰਨ ਗਲਾਸ, ਚਾਰ ਗਲਾਸ ਜੱਗ ਪਾਣੀ ਦਾ ਪੀ ਲਓ, ਉਹਦੇ ਨਾਲ ਵੀ ਜ਼ਹਿਰ ਦਾ ਅਸਰ ਹੈ ਜਿਹੜਾ ਘਟਦਾ ਹੈਗਾ। ਤੇ ਬਾਕੀ ਇਹਦਾ ਇਹ ਆ ਵੀ ਸਾਹ ਦੇਣ ਦਾ ਤਰੀਕਾ ਹੈਗਾ, ਛਾਤੀ ਨੂੰ ਦੱਬ ਕੇ ਜਾਂ ਮੂੰਹ ਦੇ ਨਾਲ ਇਸ ਤਰ੍ਹਾਂ ਸਾਹ ਦੇਣਾ, ਬੱਚੇ ਨੂੰ ਸਾਹ ਨਹੀਂ ਆ ਰਿਹਾ। ਇੱਕ ਮੈਂ ਤੁਹਾਨੂੰ ਘਟਨਾ ਦੱਸਦਾ ਪ੍ਰਤੱਖ ਦੀ। ਡਾਕਟਰ ਸਤਪਾਲ ਨੇ ਦਾਨਗੜ੍ਹ ਤੋਂ, ਜਿਹੜੇ ਧਨੌਲੇ ਨੇਗੇ ਬੈਂਕ ਦੇ ਕੋਲੇ, ਕਾਰਾਂ ਦੇ ਮਕੈਨਿਕ ਦੇ ਨਾਲ, ਉੱਥੇ ਉਹ ਹੱਡੀਆਂ ਵਗੈਰਾ ਦਾ ਕਰਦੇ ਨੇ। ਪਹਿਲਾਂ ਕਬੱਡੀ ਦੇ ਪਲੇਅਰ ਰਹੇ ਨੇ, ਉਹ ਫਿਜ਼ੀਕਲ ਕਾਲਜ ਚੋਂ ਸਿੱਖੇ ਹੋਏ ਨੇ। ਹੱਡੀਆਂ ਦਾ, ਕਿਸੇ ਦਾ ਕੋਈ ਗਿੱਟਾ ਗੋਡਾ ਉੱਤਰ ਗਿਆ, ਖਰਾਬ ਆ, ਉਹ ਕਰਦੇ ਨੇਗੇ। ਇੱਕ ਦਿਨ ਉਹਨਾਂ ਨੂੰ ਮੈਂ ਕਿਸੇ ਕੋਲੇ ਲੈ ਕੇ ਜਾ ਰਿਹਾ ਸੀ ਤਪੇ ਨੂੰ, ਕੁਦਰਤੀ ਧਨੌਲੇ ਤੋਂ ਗਾਹਾਂ ਪਿੰਡੀ ਦੇ ਕੋਲ ਜਾ ਕੇ ਕੋਈ ਇੱਕ ਜੋੜੀ, ਠੀਕ ਜੀ ਉਮਰ ਸੀ, ਨੌਜਵਾਨ, ਉਹ ਡਿੱਗੇ ਪਏ ਤੇ ਉਹ ਨਾ ਮੋਟਰਸਾਈਕਲ ਸੀਗਾ, ਕੋਈ ਵਿੱਚ ਵੱਜਿਆ ਜਾਂ ਕੀ ਹੋਇਆ, ਸੜਕ ਤੇ ਡਿੱਗੇ ਪਏ। ਬੰਦਾ ਮੇਰੇ ਖਿਆਲ ਮੂਧਾ ਸੀ ਜਾਂ ਜਨਾਨੀ ਵੀ ਡਿੱਗੀ ਪਈ ਸੀ ਸੜਕ, ਤਾਂ ਉਹ ਬੰਦੇ ਦਾ ਸਾਹ ਨਹੀਂ ਸੀ ਆ ਰਿਹਾ। ਸਤਪਾਲ ਅਸੀਂ ਖੜ ਗਏ, ਬਹੁਤ ਬੰਦਿਆਂ ਦਾ ਘੇਰਾ ਸੀ, ਦਸ ਪੰਦਰਾਂ ਬੰਦਿਆਂ ਦਾ ਉਹਦੇ ਆਲੇ ਦੁਆਲੇ, ਸਾਰੇ ਦੇਖ ਰਹੇ ਸੀ ਵੀ ਕੀ ਕੋਈ ਉਡੀਕਦਾ ਡਾਕਟਰ, ਅੱਜ ਕੱਲ੍ਹ ਚੱਕਦਾ ਵੀ ਨਹੀਂ ਡਰਦਾ। ਸਤਪਾਲ ਜੀ ਨੇ ਉਹਨੂੰ ਚੱਕਿਆ, ਸਿੱਧਾ ਕੀਤਾ, ਉਹਦੇ ਦੰਦਾਂ 'ਚ ਦੰਦ ਫਸੇ ਹੋਏ ਸੀ, ਪਤਾ ਨਹੀਂ ਉਹਨੇ ਕਿਵੇਂ ਕਰਕੇ ਹੱਥਾਂ ਨਾਲ ਉਹਦੇ ਦੰਦ ਖੋਲ੍ਹਤੇ, ਦੰਦ ਖੋਲ੍ਹਤੇ, ਉਹਦਾ ਸਾਹ ਸੌਖਾ ਆਉਣ ਲੱਗ ਗਿਆ, ਸਾਨੂੰ ਠੀਕ ਹੋ ਗਿਆ। ਇੰਨੇ 'ਚ ਸਾਨੂੰ ਇਹ ਸੀ ਅਸੀਂ ਅੱਗੇ ਜਾਣਾ ਸੀ, ਅਸੀਂ ਲੰਘ ਗਏ। ਤਾਂ ਜਿਹੜਾ ਬੰਦਾ ਟ੍ਰੇਨਡ ਹੈ, ਰੈੱਡ ਕਰਾਸ ਦਾ ਟ੍ਰੇਨਡ ਹੈ ਜਾਂ ਇਸ ਤਰ੍ਹਾਂ ਮੁੱਢਲੀ ਸਹਾਇਤਾ ਦਾ ਟ੍ਰੇਨਡ ਆ, ਉਹ ਕਿਸੇ ਦੀ ਸਹਾਇਤਾ ਕਰ ਸਕਦਾ, ਉਹ ਡਰਦਾ ਵੀ ਨਹੀਂ ਹੈਗਾ। ਜੇ ਤੁਹਾਡਾ ਸਰਟੀਫਿਕੇਟ ਬਣਿਆ ਹੋਇਆ ਫਿਰ ਤਾਂ ਬਿਲਕੁਲ ਵੀ ਤੁਸੀਂ ਕਹਿ ਸਕਦੇ ਹੋ ਮੈਂ ਰੈੱਡ ਕਰਾਸ ਦਾ ਹੈਗਾ। ਜਿਹਨੂੰ ਆਮ ਬੰਦੇ ਜਿਹੜੇ ਡਰ ਜਾਂਦੇ ਆ ਅਸੀਂ ਕਿਸੇ ਨੂੰ ਐਕਸੀਡੈਂਟ ਵਾਲੇ ਨੂੰ ਚੱਕਣ ਤੋਂ ਵੀ ਸਾਡੇ ਗਲ ਕੋਈ ਪੁਲਿਸ ਦਾ ਕੇਸ ਨਾ ਪੈ ਜੇ, ਸਾਨੂੰ ਗਵਾਹੀਆਂ ਨਾ ਦੇਣੀਆਂ ਪੈ ਜਾਣ, ਤਾਂ ਉਹ ਮੈਂ ਅੱਖਾਂ ਨਾਲ ਕੌਤਕ ਦੇਖਿਆ ਵੀ ਉਹਨਾਂ ਦਾ ਸਾਹ ਦੰਦ ਖੋਲ੍ਹਤੇ। ਔਰ ਇਸ ਤਰ੍ਹਾਂ ਸਾਨੂੰ ਮੁੱਢਲੀ ਸਹਾਇਤਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈਗੀ। ਸਾਨੂੰ ਇਹਦੀ ਟ੍ਰੇਨਿੰਗ ਹੋਣੀ, ਕਲਾਸਾਂ ਦੇ ਵਿੱਚ ਚੈਪਟਰ ਨੇ, ਉਹਨੂੰ ਚੱਜ ਨਾਲ ਪੜ੍ਹੋ, ਉਹਨੂੰ ਹਿਰਦੇ 'ਚ ਬਿਠਾਓ, ਸਿੱਖੋ। ਔਰ ਕਈ ਵਾਰੀ ਕੋਈ ਟ੍ਰੇਨਡ ਇਸ ਦਾ ਟੀਚਰ ਹੁੰਦੇ ਨੇ ਸਕੂਲਾਂ ਦੇ ਵਿੱਚ, ਕੈਂਪ ਲਾਉਣ ਵੀ ਆ ਸਕਦਾ, ਤਾਂ ਉਹ ਜ਼ਰੂਰ ਲਾ ਕੇ ਟ੍ਰੇਨਿੰਗ ਲਓ ਔਰ ਸਰਟੀਫਿਕੇਟ ਪ੍ਰਾਪਤ ਕਰੋ, ਜਿਹੜਾ ਤੁਹਾਡੀਆਂ ਨੌਕਰੀਆਂ ਦੇ ਵਿੱਚ ਵੀ ਕੰਮ ਆਊਗਾ। ਧੰਨਵਾਦ।